ਆਈ ਸੀਗੀ ਜੀ। ਤੇ ਪੁਲਿਸ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ ਤਫਤੀਸ਼ ਕੀਤੀ ਗਈ। ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਇਹ ਮੁਕੱਦਮਾ, ਉਹ ਦੋਸ਼ੀ ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਉਹਨਾਂ ਨਾਮ ਹੈ ਰੁਪਿੰਦਰ ਕੌਰ। ਉਹਨਾਂ ਵੱਲੋਂ ਹੀ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬॉयਫ੍ਰੈਂਡ, ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ, ਉਹਦੇ ਨਾਲ ਮਿਲ ਕੇ। ਤੇ ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ। ਇਹ ਪ੍ਰੇਮ ਸੰਬੰਧ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕੱਦਮਾ ਨੰਬਰ 274 ਅੰਡਰ ਸੈਕਸ਼ਨ 103 ਅਤੇ 61 2 ਬੀਐਨਐਸ ਦਰਜ ਕੀਤਾ ਗਿਆ ਹੈਗਾ। ਦੋ ਦੋਸ਼ੀ ਇਹਦੇ ਵਿੱਚ ਅਰੈਸਟ ਕੀਤੇ ਗਏ ਹੈਗੇ ਨੇ।
ਸਰ, ਪਿੱਛੇ ਕਹਾਣੀ ਕੀ ਸੀ ਇਸ ਸਾਰੇ ਕਤਲकांड ਦੀ?
ਇਹਦੇ ਵਿੱਚ ਇਦਾਂ ਸੀਗਾ ਜੀ, ਇਹਨਾਂ ਦੀ ਜਿਹੜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਇੱਕ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਕੁਝ ਦਿਨ ਪਹਿਲਾਂ ਹੋਇਆ ਸੀਗਾ ਜੀ। ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੈਦੀ ਦੇ ਨਾਲ, ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ। ਬਲਾਈਂਡ ਮਰਡਰ ਹੋਇਆ ਸੀਗਾ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸੀਗੇ ਜੀ, ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ। ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਪੁਲਿਸ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ
ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ
ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਮੁਕੱਦਮਾ, ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਉਹਨਾਂ ਨਾਮ ਹੈ ਸੀਗੇ ਜੀ, ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ ਨੂੰ ਕਰੀਬ 11:30, 12 ਵਜੇ, ਤੇ ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ।
ਇਸ ਕੇਸ ਦੀ ਗੁੱਥੀ ਨੂੰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਅੰਜਾਮ ਦਿੱਤਾ ਗਿਆ ਸੀਗਾ। 12:30 ਵਜੇ ਦੇ ਲਾਗੇ ਚਾਗੇ। ਪੁਲਿਸ ਨੂੰ ਪੁਲਿਸ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ
ਪ੍ਰੇਮ ਸੰਬੰਧ ਦੇ ਨਾਲ ਰਿਲੇਟਡ ਮਾਮਲਾ ਸੀ। ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਅੰਡਰ ਸੈਕਸ਼ਨ 103
ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਉਹ ਦੋਸ਼ੀ ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ,
ਦਰਜ ਕੀਤਾ ਗਿਆ ਹੈਗਾ।
ਸਰ, ਪਿੱਛੇ ਕਹਾਣੀ ਕੀ ਸੀ?
ਉਹਨਾਂ ਵੱਲੋਂ ਹੀ ਇਸ
ਇਹਦੇ ਵਿੱਚ ਇਦਾਂ ਸੀਗਾ ਜੀ, ਇਹਨਾਂ ਦੀ ਜਿਹੜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਇੱਕ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ
ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ।
ਇਹ ਪ੍ਰੇਮ ਸੰਬੰਧ ਦੇ ਨਾਲ
ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੈਦੀ
ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਗਿਆ ਅੰਡਰ ਸੈਕਸ਼ਨ
ਮੁਕੱਦਮਾ ਨੰਬਰ 274 ਮਰਡਰ ਹੋਇਆ ਸੀਗਾ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਸੀਗੇ ਜੀ, ਮਰਡਰ ਹੋਇਆ ਸੀਗਾ ਰਾਤ
ਉਹਨਾਂ ਦੀ ਕੀਤੇ ਗਏ ਹੈਗੇ।
ਸਰ,
ਪੁਲਿਸ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ
ਇਹਦੇ ਵਿੱਚ ਇਦਾਂ ਸੀਗਾ ਜੀ, ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ,
ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ
ਮੁਕੱਦਮਾ ਰਹਿਣ ਵਾਲਾ ਹੈਗਾ, ਇਹਦੇ ਉਹਦੇ
ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਤੇ ਆਪਣੇ
ਉਹਨਾਂ ਨਾਮ ਹੈ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਇਸਨੇ ਆਪਣੇ ਹਸਬੈਂਡ ਗੁਰਵਿੰਦਰ ਸਿੰਘ ਦਾ, ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ, ਉਹਦੇ ਨਾਲ
ਇਸ ਤਰੀਕੇ ਨਾਲ
ਤੇ ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ। ਇਹ ਪ੍ਰੇਮ ਸੰਬੰਧ ਦੇ ਨਾਲ ਤੇ ਇਸ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕੱਦਮਾ ਅੰਡਰ ਸੈਕਸ਼ਨ 103 ਅਤੇ 61 2 ਬੀਐਨਐਸ ਦਰਜ ਕੀਤਾ ਗਿਆ ਦੋ ਦੋਸ਼ੀ ਇਹਦੇ ਵਿੱਚ
ਇਨਵੈਸਟੀਗੇਸ਼ਨ, ਬਟ ਕੁਝ ਉਹਨਾਂ ਨੇ ਗਲਾ ਘੋਟ ਕੇ ਮੌਕੇ ਦੇ ਉੱਤੇ ਸਕਫਲ ਹੋ ਗਈ ਹੋਇਆ ਮੌਕੇ ਦੇ ਸਕਫਲ ਹੋਈ ਤੇ ਸਕਫਲ ਦੇ ਵਿੱਚ ਗਲਾ ਘੋਟ ਕੇ
ਪਿੱਛੇ ਕਹਾਣੀ ਕੀ ਸੀ? ਸਰ,
ਇਹਦੇ ਵਿੱਚ ਇਦਾਂ ਸੀਗਾ ਜੀ, ਇਹਨਾਂ ਦੀ ਜਿਹੜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਇੱਕ ਫਰੀਦਕੋਟ
ਪਹਿਲਾਂ ਜੀ ਉਹਨਾਂ ਨੇ ਟਰਾਈ ਇਹੀ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀਗਾ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ
ਵੱਲੋਂ ਇਸ ਦੇ ਉੱਤੇ ਬੜੀ ਮੁਸਤੈਦੀ ਦੇ ਨਾਲ, ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ
ਬਟ ਜਦੋਂ ਐਸਐਚਓ ਸਾਹਿਬ ਮੌਕੇ ਦੇ ਉੱਤੇ ਵੈਰੀਫਾਈ ਕਰ ਰਿਹਾ
ਬਲਾਈਂਡ ਮਰਡਰ ਹੋਇਆ ਸੀਗਾ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ
ਸੀਗੇ ਜੀ, ਪਿਕਚਰ ਕਲੀਅਰ ਹੋਣੀ ਸ਼ੁਰੂ ਹੋਈ ਸੀ।
ਮਰਡਰ ਹੋਇਆ ਸੀਗਾ।
ਕਈ ਜਗ੍ਹਾ ਦੇ ਉੱਤੇ ਪੁੱਛਗਿੱਛ ਕਰਨੀ ਹੁੰਦੀ ਹੈ।
ਪੁਲਿਸ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਤਫਤੀਸ਼ ਕੀਤੀ ਗਈ।
ਵੱਲੋਂ ਜਾ ਕੇ ਜਿਹੜੇ ਸੀਗੇ
ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਮੁਕੱਦਮਾ, ਦੋਸ਼ੀ ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਉਹਨਾਂ ਦਾ ਨਾਮ ਹੈ ਰੁਪਿੰਦਰ ਕੌਰ।
ਪੁਲਿਸ ਨੇ ਕਰਕੇ ਹੀ ਗੁੱਥੀ ਨੂੰ ਸੁਲਝਾਇਆ।
ਵੱਲੋਂ ਹੀ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬॉयਫ੍ਰੈਂਡ, ਜਿਸ ਦਾ ਨਾਮ ਹੈ ਸਿੰਘ, ਉਹਦੇ ਨਾਲ। ਤੇ ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ।
ਦੇਖੋ ਜੀ, ਬਾਕੀ ਸਾਰੇ ਮੈਟਰਸ they are further investigated.
ਇਸ ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਵਿੱਚ ਮੁਕੱਦਮਾ ਨੰਬਰ 274 ਅੰਡਰ ਸੈਕਸ਼ਨ 103 ਅਤੇ 61 2 BNS ਕੀਤਾ ਗਿਆ ਹੈਗਾ।
ਫੜੇ ਗਏ ਨੇ। ਮਤਲਬ ਇੰਪੋਰਟੈਂਟ ਨੇਚਰ ਦਾ ਕੇਸ ਗੰਭੀਰਤਾ ਦੇ ਨਾਲ ਤਫਤੀਸ਼ ਅੱਗੇ
ਦੋ ਦੋਸ਼ੀ ਇਹਦੇ ਵਿੱਚ
ਪਤਾ ਲੱਗਾ ਬਾਹਰੋਂ ਆਏ ਸੀ ਦੋਨੋਂ? ਸਰ, ਪਿੱਛੇ ਕਹਾਣੀ ਕੀ ਸੀ?
ਹਾਂਜੀ, ਜਿਹੜਾ ਅਕਿਊਜ਼ ਸੀਗਾ ਜੀ, 2018 ਦੇ ਵਿੱਚ
ਇਹਦੇ ਵਿੱਚ ਇਦਾਂ ਸੀਗਾ ਜੀ, ਇਹਨਾਂ ਦੀ ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਇੱਕ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਦੇ ਵਿੱਚ ਕੈਨੇਡਾ ਤੋਂ ਆਇਆ ਸੀਗਾ ਜੀ, ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੈਦੀ ਦੇ ਨਾਲ, ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ।
ਫਰੈਂਡਸ਼ਿਪ ਹੋਈ ਸੀ।
ਬਲਾਈਂਡ ਮਰਡਰ ਹੋਇਆ ਸੀਗਾ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਸੀਗੇ ਜੀ, ਉਹਨਾਂ ਦੀ ਮਰਡਰ ਹੋਇਆ ਸੀਗਾ, ਰਾਤ ਆਈ ਸੀਗੀ।
ਦੇਖੋ ਜੀ, it is an
police the information ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ
ਜਿਹੜਾ ਵੀ ਦੋਸ਼ੀ ਹੋਏਗਾ, ਜੋ ਵੀ ਇਹਦੇ ਵਿੱਚ ਕਿਸੇ ਨੂੰ 1% ਢਿੱਲ ਨਹੀਂ ਦਿੱਤੀ ਜਾਏਗੀ।
ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ,
ਫਰੀਦਕੋਟ
ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਉਹਨਾਂ ਦਾ ਨਾਮ ਰੁਪਿੰਦਰ ਕੌਰ, ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬॉयਫ੍ਰੈਂਡ, ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ, ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ।
ਇੰਪਾਰਸ਼ੀਅਲ, ਫੇਅਰ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਜੋ ਵੀ ਅਕਿਊਜ਼ਡ ਇਸ
ਇਹ ਪ੍ਰੇਮ ਸੰਬੰਧ ਦੇ ਨਾਲ ਰਿਲੇਟਡ ਮਾਮਲਾ ਸੀਗਾ
ਤੇ ਇਸ ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕੱਦਮਾ ਨੰਬਰ 274 ਅੰਡਰ ਸੈਕਸ਼ਨ 103 ਅਤੇ 61 2 BNS।
ਦੋਨੋਂ ਜਣੇ ਹਜੇ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ